ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੀ ਸਾਲਾਨਾ ਬਰਸੀ ਕੱਲ੍ਹ ਹੰਸਾਲੀ ਖੇੜਾ ਵਿਖੇ ਬੜੀ ਸ਼ਰਧਾ ਨਾਲ ਮਨਾਈ ਗਈ। ਇਸ ਮੌਕੇ ਤੇ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ, ਸੰਤ ਬਾਬਾ ਅਮਰੀਕ ਸਿੰਘ ਜੀ ਬੋੜਪੁਰ ਝੰਜੇੜੀਆਂ ਵਾਲੇ, ਸੰਤ ਬਾਬਾ ਬੰਤਾ ਸਿੰਘ ਜੀ ਮੁੰਡਾ ਪਿੰਡ ਵਾਲੇ, ਸੰਤ ਬਾਬਾ ਸੁਰਜੀਤ ਸਿੰਘ ਜੀ ਰਣਵਾ ਪਿੰਡ ਵਾਲੇ, ਭਾਈ ਪਾਲ ਸਿੰਘ ਜੀ ਪਟਿਆਲਾ ਅਤੇ ਬਾਬਾ ਬੁੱਧ ਸਿੰਘ ਜੀ ਨਿੱਕੋ ਘੁੰਮਣ ਵਾਲੇ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਸ ਮੌਕੇ ਤੇ ਸਾਧੂ ਰਾਮ ਭਟਮਾਜਰਾ ਨੇ ਕਿਹਾ ਕਿ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਨੇ ਆਪਣਾ ਸਮੁੱਚਾ ਜੀਵਨ ਮਨੁੱਖਤਾ ਦੇ ਭਲੇ ਵਿੱਚ ਲੰਘਾ ਦਿੱਤਾ। ਉਹਨਾਂ ਨੇ ਆਪਣੇ ਪੂਰੇ ਜੀਵਨ ਦੇ ਵਿੱਚ ਗਰੀਬਾਂ ਤੇ ਲੋੜਵੰਦਾਂ ਦੀ ਮਦਦ ਕੀਤੀ ਹੈ ਅਤੇ ਹੁਣ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਉਹਨਾਂ ਦੇ ਕਾਰਜਾਂ ਤੋਂ ਸੇਧ ਲੈ ਕੇ ਸਾਨੂੰ ਵੀ ਸਮਾਜ ਭਲਾਈ ਦੇ ਕਾਰਜ ਕਰਨੇ ਚਾਹੀਦੇ ਨੇ।
ਹੰਸਾਲੀ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਗੁਰਮਤਿ ਸਮਾਗਮ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਰਹਿਨੁਮਾਈ ਹੇਠ ਬਾਬਾ ਪਰਮਜੀਤ ਜੀ ਵੱਲੋਂ ਕਰਵਾਇਆ ਜਾ ਰਿਹਾ ਔਰ ਅਸੀਂ ਦੇਖਦੇ ਹਾਂ ਕਿ ਅੱਜ ਦਾ ਜਿਹੜਾ ਗੁਰਮਤਿ ਸਮਾਗਮ, ਉਹਦੇ ਨਾਲ ਨਾਲ ਮੈਡੀਕਲ ਕੈਂਪ ਔਰ ਫ੍ਰੀ ਮੈਡੀਕਲ ਦਾ ਜਿਹੜਾ ਕੈਂਪ ਲਾਇਆ ਗਿਆ, ਬਹੁਤ ਸਾਰੀ ਸੰਗਤ ਖੂਨਦਾਨ ਦਾ ਆਏ ਸਾਲ ਲੱਗਦਾ ਹੈ ਔਰ ਇੱਥੇ ਹਜ਼ਾਰਾਂ ਦੀ ਦੀ ਤਾਦਾਦ ਵਿੱਚ ਲੋਕ ਆ ਕੇ ਨਤਮਸਤਕ ਹੁੰਦੇ ਨੇ, ਕਿਉਂਕਿ ਇਹ ਇਹ ਏਰੀਏ ਨੂੰ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਦੀ ਬਹੁਤ ਵੱਡੀ ਦੇਣ ਹੈ, ਸਾਰੇ ਪੰਜਾਬ ਨੂੰ ਬਹੁਤ ਵੱਡੀ ਦੇਣ ਹੈ। ਉਹਨਾਂ ਨੇ ਲੱਖਾਂ ਹੀ ਲੋਕਾਂ ਨੂੰ ਗੁਰੂ ਦੇ ਲੜ ਲਾਇਆ ਔਰ ਗੁਰੂ ਵਾਲੇ ਬਣਾਇਆ। ਅੱਜ ਅਸੀਂ ਦੇਖਦੇ ਕਿ ਇੱਥੇ ਬਾਬਾ ਜੀ ਦੀ ਰਹਿਨੁਮਾਈ ਹੇਠ ਜਿਹੜਾ ਸਿਵਲ ਹਸਪੀਟਲ ਜਿਹੜਾ ਸਾਡਾ, ਉਹ ਵੀ ਹੈ, ਉਹਨਾਂ ਉਹਨਾਂ ਦੀ ਬਦੌਲਤ ਹੀ ਹੈ ਵੀ। ਤੇ ਉਹਨਾਂ ਦੀ ਜਿਹੜੇ ਵਿੱਦਿਅਕ ਅਦਾਰੇ ਨੇ, ਕੁੜੀਆਂ ਦਾ ਕਾਲਜ, ਬਹੁਤ ਵੱਡੀ ਦੇਣ ਸਾਡੇ ਇਲਾਕੇ ਨੂੰ ਹੈ ਔਰ ਅਸੀਂ ਹਮੇਸ਼ਾ ਉਹਨਾਂ ਦੀ ਰਹਿਨੁਮਾਈ ਹੇਠ ਇਸ ਇਲਾਕੇ ਦੀ ਤਰੱਕੀ ਲਈ ਕੰਮ ਸਾਰੇ ਰਲ ਮਿਲ ਕੇ ਕੰਮ ਕਰਾਂਗੇ।
ਅੱਜ ਬਾਰ੍ਹਵੇਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਸੱਤਵੀਂ ਬਰਸੀ 'ਤੇ ਜੋ ਅੱਜ ਪ੍ਰੋਗਰਾਮ ਹੋ ਰਿਹਾ, ਸੰਪਟ ਸਾਹਿਬ ਪਾਠ ਰਖਾਏ ਸੀ ਅਤੇ ਅੱਜ ਉਹਨਾਂ ਦੇ ਭੋਗ ਪਏ। ਭੋਗ ਪਏ ਤੋਂ ਬਾਅਦ ਸੰਗਤਾਂ ਜੋ ਇੱਥੇ ਬਾਬਾ ਜੀ ਨੂੰ ਨਤਮਸਤਕ ਹੋਣ ਆ ਰਹੀਆਂ ਨੇ। ਉਹਨਾਂ ਦੀ ਹਰੇਕ ਸਾਲ ਯਾਦ ਵਿੱਚ ਬਾਬਾ ਜੀ ਬੜੀ ਦੇਣ ਸੀ। ਜਿਸ ਤਰ੍ਹਾਂ ਹੁਣ ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਨੇ ਦੱਸਿਆ ਕੁਸ਼ਤੀਆਂ ਬਾਰੇ, ਜਿਹੜੇ ਪਿੰਡ 'ਚ ਵੀ ਕੁਸ਼ਤੀਆਂ ਹੁੰਦੀਆਂ ਤੀਆਂ, ਕਬੱਡੀ ਟੂਰਨਾਮੈਂਟ ਬਾਬਾ ਜੀ ਬੜੀ ਦੇਣ ਸੀ। ਜਿਸ ਤਰ੍ਹਾਂ ਕੈਂਪ ਸਾਡੇ ਇੱਕ ਮਈ ਨੂੰ ਸੱਚਖੰਡ ਗੱਡੀ ਖੜ੍ਹਦੀ ਆ, ਹਰੇਕ ਸਾਲ ਉਹ ਲੰਗਰ ਦਿੰਦੇ ਰਹੇ। ਹੁਣ ਵੀ ਉਹੀ ਜਿਵੇਂ ਪ੍ਰਥਮਾ ਉੱਦਾਂ ਹੀ ਚੱਲ ਰਹੀਆਂ ਜਿਵੇਂ ਬਾਬਾ ਜੀ ਨੇ ਤੋਰੀਆਂ। ਕੁੜੀਆਂ ਦਾ ਕਾਲਜ, ਡੈਂਟਲ ਹਸਪਤਾਲ ਅਤੇ ਸਕੂਲ, ਅਤੇ ਜਿਸ ਤਰ੍ਹਾਂ ਹਸਪਤਾਲ ਦੱਸਿਆ, ਹਸਪਤਾਲ 'ਚ ਵੀ ਬਾਬਾ ਜੀ ਦੀ ਬੜੀ ਦੇਣ ਸੀ। ਕਿਉਂ ਸਰਕਾਰ ਕੰਨੀ 'ਤੇ ਤਾਂ ਦਵਾਈਆਂ ਹੁਣ ਵੀ ਪਹਿਲਾਂ ਵੀ ਘੱਟ ਮਿਲਦੀਆਂ ਸੀ, ਬਾਬਾ ਜੀ ਕੰਨੀ 'ਤੇ ਹੀ ਦਵਾਈਆਂ ਜਿਹੀਆਂ ਮੁਹੱਈਆ ਕਰਾਈ ਜਾਂਦੀਆਂ ਸੀ। ਹੁਣ ਵੀ ਜੋ ਉੱਦਾਂ ਹੀ ਜਿੰਨੇ ਬਾਬਾ ਜੀ ਨੇ ਪ੍ਰੋਗਰਾਮ ਜਿਵੇਂ ਚੱਲ ਰਹੇ ਉੱਦਾਂ ਹੀ ਚਲਾਏ ਗਏ ਨੇ।
ਅੱਜ ਹੰਸਾਲੀ ਸਾਹਿਬ ਮਹਾਂਪੁਰਸ਼ਾਂ ਦਾ, ਸੰਤ ਮਹਾਂਪੁਰਸ਼ ਸੱਚਖੰਡ ਵਾਸੀ ਸੰਤ ਬਾਬਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ ਵੀ ਮਨਾ ਰਹੇ ਹਾਂ। ਔਰ ਇਹ ਮੈਂ ਸਮਝਦਾ ਕਿ ਤਪੋ ਸਥਾਨ ਹੈ, ਜਿੱਥੇ ਇਹ ਇਹਨਾਂ ਮਹਾਂਪੁਰਸ਼ਾਂ ਨੇ ਆ ਕੇ ਤਪੱਸਿਆ ਕੀਤੀ ਔਰ ਦੀਨ ਦੁਨੀਆ ਤੱਕ ਮੈਂ ਸਮਝਦਾ ਆਪਣਾ ਸੰਦੇਸ਼ ਵੀ ਦਿੱਤਾ, ਭਾਈਚਾਰੇ ਦਾ, ਪਿਆਰ ਦਾ, ਮੁਹੱਬਤ ਦਾ। ਔਰ ਸਭ ਤੋਂ ਬੜੀ ਗੱਲ ਹੈ ਕਿ ਮਹਾਂਪੁਰਸ਼ ਜਿਹੜੇ ਤੇ ਇੱਕ ਸੈਕੂਲਰ ਤੇ ਹਰ ਧਰਮ ਆਪ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੇ ਧਰਮ ਨਾਲ ਜੁੜੇ ਹੋਏ ਸੀ, ਉੱਥੇ ਸਾਰੇ ਧਰਮਾਂ ਦੀ ਇੱਜ਼ਤ ਵੀ ਕਰਵਾਉਂਦੇ। ਔਰ ਉਹਨਾਂ ਦਾ ਜਿਹੜਾ ਜਾਣਾ, ਮੈਂ ਸਮਝਦਾ ਕਿ ਉਹ ਉਹਨਾਂ ਦੀ ਆਤਮਾ ਇੱਥੇ ਹੀ ਫਿਰ ਹੈਗੀ ਹੈ। ਆਪਾਂ ਕਹਿ ਦਿੰਦੇ ਹਾਂ ਕਈ ਵਾਰੀ ਵੀ ਮੋਕਸ਼ ਹੋ ਗਿਆ, ਪਰ ਇਹੋ ਜਿਹੇ ਤਪਸਵੀ, ਇਹੋ ਜਿਹੇ ਦਰਵੇਸ਼ ਮਹਾਂਪੁਰਸ਼ ਵਾਰ-ਵਾਰ ਜਨਮ ਲੈਂਦੇ ਰਹਿਣ, ਸਾਨੂੰ ਤਾਂ ਐਂ ਲੱਗਦਾ ਵੀ ਉਹ ਇੱਥੇ ਹੀ ਬਿਰਾਜਮਾਨ ਨੇ। ਇਸ ਲਈ ਉਹਨਾਂ ਨੇ ਸਮਾਜ ਨੂੰ, ਕੌਮ ਨੂੰ ਸੇਧ ਦਿੱਤੀ ਹੈ ਇੱਕ, ਔਰ ਇੱਕ ਸਮਾਜ ਸੇਵੀ ਦੇ ਤੌਰ 'ਤੇ ਵੀ ਉਹਨਾਂ ਨੂੰ ਜਾਣਦੇ ਹੈ, ਇੱਕ ਵਿੱਦਿਆ ਦੇ ਇੱਕ ਚੰਗੇ ਅਧਿਆਪਕ ਦੀ ਤਰ੍ਹਾਂ ਵੀ ਉਹਨਾਂ ਨੂੰ ਜਾਣਿਆ ਜਾਂਦਾ ਹੈ, ਇੱਕ ਸਪੋਰਟਸਮੈਨ ਦੇ ਤੌਰ 'ਤੇ ਵੀ ਉਹਨਾਂ ਨੂੰ ਜਾਣਿਆ ਜਾਂਦਾ, ਕਿਉਂਕਿ ਉਹਨਾਂ ਨੇ ਤਾਂ ਹਰ ਖਿੱਤੇ ਦੇ ਵਿੱਚ ਗਰੀਬ ਲੜਕੀਆਂ ਦੇ ਵਿਆਹਾਂ ਨੂੰ, ਖੂਨਦਾਨ ਕੈਂਪ ਔਰ ਅੱਖਾਂ ਦੇ ਕੈਂਪ ਲਾਉਣੇ, ਲੈਂਸ ਫਰੀ ਪਵਾਉਣੇ, ਇਹ ਜਿਹੜੇ ਜਿੰਨੇ ਸਮਾਜ ਸੇਵਾ ਦੇ ਫੰਕਸ਼ਨ ਸੀ ਹੰਸਾਲੀ ਸਾਹਿਬ, ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਅਸੀਂ ਆਪ ਦੇਖਦੇ ਰਹੇ ਹਾਂ। ਇਸ ਲਈ ਇਹ ਜਿੱਥੇ ਨਵੇਂ ਸਾਲ ਦੀ ਮੁਬਾਰਕਬਾਦ ਦਿੰਦਾ, ਅੱਜ ਦਾ ਨਵਾਂ ਵੀ ਸਾਲ ਹੈ, ਨਵੇਂ ਸਾਲ ਬਾਈ ਤੋਂ ਬਾਅਦ ਤੇਈ ਚੜ੍ਹਿਆ, ਪਰਮਾਤਮਾ ਸਾਡੇ ਪੰਜਾਬ ਲਈ, ਸਾਡੇ ਹਿੰਦੁਸਤਾਨ ਲਈ ਇਹ ਸਾਲ ਚੰਗਾ ਹੋਵੇ, ਪੰਜਾਬ ਦਾ ਵਾਤਾਵਰਨ ਜਿਹੜਾ ਠੀਕ ਹੋਵੇ, ਕਿਉਂਕਿ ਪੰਜਾਬ ਦਾ ਵਾਤਾਵਰਨ ਬੜਾ ਗੰਧਲਾ ਹੋ ਗਿਆ। ਲਾਅ ਐਂਡ ਆਰਡਰ ਦੀ ਵੀ, ਗੈਂਗਸਟਰ, ਲੁੱਟ ਖੋਹਾਂ, ਔਰ ਤੁਸੀਂ ਦੇਖੋਗੇ ਧਰਮ ਦੇ ਨਾਂ 'ਤੇ ਦੁਕਾਨਦਾਰੀਆਂ ਚਲਾਈਆਂ ਜਾ ਰਹੀਆਂ, ਔਰ ਪੰਜਾਬ ਦੇ ਕੁਛ ਐਸੀਆਂ ਤਾਕਤਾਂ ਆਪਣੇ ਆਪ ਨੂੰ ਸੰਤਾਂ ਦੇ ਰੂਪ 'ਚ ਦਿਖਾ ਕੇ ਸੰਤ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀਆਂ। ਉਹਨਾਂ ਨੂੰ ਗੁਰੂ ਮਹਾਰਾਜ ਸਮੱਤ ਦੇਵੇ ਔਰ ਇਹੋ ਜਿਹੇ ਮਹਾਂਪੁਰਸ਼ਾਂ ਜਿਹੜੇ ਕਿ ਸਰਬ ਸਾਂਝੀ ਗੱਲ ਕਰਦੇ ਸੀ, ਸਮਾ ਸਮਾਨਤਾ ਦੀ, ਬਰਾਬਰੀ ਦੀ ਗੱਲ ਕਰਦੇ ਤੇ ਇਹੋ ਜਿਹੇ ਮਹਾਂਪੁਰਸ਼ ਇਸ ਧਰਤੀ 'ਤੇ ਵਾਰ-ਵਾਰ ਆਉਂਦੇ ਰਹਿਣ ਤਾਂ ਕਿ ਇਸ ਕਲਯੁਗੀ ਸਮਾਜ ਨੂੰ ਕੁਛ ਸੇਧ ਦੇ ਸਕਣ। ਔਰ ਮੈਂ ਕਾਮਨਾ ਕਰਦਾ ਕਿ ਆਉਣ ਵਾਲਾ ਸਾਲ, ਤੇਈ ਵਾਲਾ ਸਾਲ ਸਾਡੇ ਦੇਸ਼ ਲਈ, ਪੰਜਾਬ ਲਈ ਸੁਹਾਵਣਾ ਹੋਵੇ, ਭਾਈਚਾਰਕ ਬਣੀ ਰਹੇ।
Live Tej Channel ਦੇ ਲਈ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।